ਮੈਂ ਗੁਰਲਾਬ ਸਿੰਘ, ਪਸ਼ੂ ਪਾਲਕਾਂ ਨੂੰ ਮੇਰੇ ਪਰੋਂ ਪਿਆਰ ਭਰੀ Sat Sri Akal. ਅੱਜ ਆਪਾਂ ਗੱਲ ਕਰਾਂਗੇ ਗੱਭਣ ਮਹਿੰ ਦੀ, ਗੱਭਣ ਤਿਆਰ ਮਹਿੰ ਦੀ। ਜਿਹੜੀ ਇਹ ਗੱਭਣ ਤਿਆਰ ਮਹਿੰ ਆਗੀ, ਇਹਦਾ ਜਿਹੜਾ ਰਿਕਾਰਡ ਰਿਹਾ ਹੈਗਾ, ਇਹਦਾ 20 ਕਿੱਲੋ ਦਾ ਰਿਕਾਰਡ ਰਿਹਾ ਹੈਗਾ। ਮਤਲਬ ਇਸ ਟਾਈਮ ਆਪਾਂ ਇਹ ਸੂਏ ਨੂੰ ਪੱਕੇ ਸ਼ੌਰ ਤੇ ਉੱਤੇ ਵੀ 20 ਲੀਟਰ ਦਾ ਆਪਾਂ ਰਿਕਾਰਡ ਦੇ ਸਕਦੇ ਆਂਗੇ ਬੰਦੇ ਨੂੰ। ਜੇ ਤੁਸੀਂ ਅਡਰ ਦੀ ਗੱਲ ਕਰੋ, ਅਡਰ ਵੇਖ ਸਕਦੇ ਹੋਗੇ, ਲੰਮਾ ਖੁੱਲ੍ਹਾ ਚੌੜਾ ਪੂਰਾ ਹੈਗਾ ਇਹਦਾ ਚਾਰ ਚਫੇਰਾ। ਹੁਣ ਤੁਸੀਂ ਆਪ ਹੀ ਜਾਣਕਾਰੀ ਲੈ ਸਕਦੇ ਹੋ ਇਸ ਤੋਂ, ਅਡਰ ਤੋਂ ਵੇਖ ਕੇ ਹੀ। ਜੇ ਇਹਦੇ ਗੱਲ ਕਰੀਏ ਮੂੰਹ ਦੀ, ਮੂੰਹ ਦੇ ਸਿੰਗਾਂ ਦੀ ਗੱਲ ਕਰੀਏ, ਗੋਲ ਰਿੰਗ ਨਹੀਂ ਆਗੇ, ਥੋੜ੍ਹੇ ਛਾਪਰੇ ਸਿੰਗ ਪਿੱਛੇ ਨੂੰ ਜ਼ਰੂਰ ਆਗੇ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਖੜ੍ਹੀ ਦੀ, ਇਹ ਖੜ੍ਹੀ ਆ ਬਾਜੇਖਾਨੇ ਸਰਪੰਚ ਵੀਰ ਕੋਲੇ, ਪੁਲ ਤੋਂ ਉਤਰਦਿਆਂ ਹੀ ਇਹ ਖੜ੍ਹੀ ਹੈਗੀ। ਤੇ ਜੇ ਕਿਸੇ ਵੀਰ ਭਾਈ ਨੇ ਸੰਪਰਕ ਕਰਨਾ ਹੋਵੇ, ਮੇਰਾ ਨਾਮ ਗੁਰਲਾਬ ਸਿੰਘ ਆ, ਮੇਰਾ ਫੋਨ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਮੇਰੇ ਨਾਲ ਵਾਸਤਾ ਕਰਕੇ ਤੁਸੀਂ ਇਹ ਆਪਾਂ ਉਪਲਬਧ ਕਰਾ ਦਿਆਂਗੇ। ਇਹ ਜੇ ਦਿਨਾਂ ਦੀ ਗੱਲ ਕਰੀਏ, ਇਹ 5-4 ਦਿਨ ਦੇ ਸੂਣ ਦੇ ਬਾਕੀ ਹੈਗੀ। ਕਿਸੇ ਵੀਰ ਭਾਈ ਨੂੰ ਜੇ ਇਹਨੂੰ ਐਂ ਵੀ ਹੋਵੇ ਵੀ ਆਪਾਂ ਸੂਈ ਤੋਂ ਲੈਣਾ ਤਾਂ ਸਵਾ ਕੇ ਵੀ ਆਪਾਂ ਇਹਨੂੰ ਮੱਝ ਨੂੰ ਤੁਹਾਨੂੰ ਉਪਲਬਧ ਕਰਾ ਦਿਆਂਗੇ। ਬਹੁਤ ਬਹੁਤ ਧੰਨਵਾਦ। ਕੋਈ ਨਵੀਂ ਵੀਡੀਓ ਬਣਾਉਣੀ ਹੋਵੇ, ਉਹ ਵੀ ਬਣਵਾ ਸਕਦਾ। ਕੋਈ ਚੈਨਲ ਦੇ ਉੱਤੇ ਆਪਦੀ ਮੱਝ ਦੀ ਮਸ਼ਹੂਰੀ ਕਰਾਉਣੀ ਹੋਵੇ, ਉਹ ਵੀ ਕਰਵਾ ਸਕਦਾ ਬੰਦਾ। ਐਡ ਕਰਵਾਉਣੀ ਹੋਵੇ ਮਹਿੰ ਦੀ, ਕੋਈ ਗਾਂ ਪਸ਼ੂ ਦੀ, ਕਿਸੇ ਚੀਜ਼ ਦੀ ਵੀ ਤਾਂ ਕਰਵਾ ਸਕਦਾ।